ਜੋ ਵੀ ਦੁਖੀ ਆ, ਅੱਜ ਕੱਲ੍ਹ ਦੇ ਕਲਯੁੱਗ ਵਿੱਚ ਦੁਖੀ ਬਹੁਤ ਹੈ, ਸਾਰੇ ਦੁਖੀ ਆ, ਜ਼ਰੂਰ ਆਉਣ ਬਾਬਾ ਜੀ ਦੇ ਚਰਨਾਂ ਵਿੱਚ ਲੱਗਣ ਤੇ ਆਪਣੇ ਝੋਲੀ ਅੱਡ ਕੇ ਬਾਬਾ ਜੀ ਸਭ ਕੁਝ ਦਿੰਦੇ ਆ।
ਹੂੰ। ਬਿਲਕੁਲ ਜੀ।
ਬਾਬਾ ਜੀ ਤਾਂ ਬਸ ਉਹ ਕਹਿੰਦੇ ਵੀ ਤੂੰ ਇੱਕ ਕਦਮ ਆ, ਮੈਂ ਤੇਰੇ 10 ਕਦਮ ਤੇਰੀ ਝੋਲੀ ਭਰਦਾ।
ਹੂੰ।
ਮੇਰਾ ਬੱਚਾ ਥੋੜ੍ਹਾ ਗਲਤ ਸੀਗਾ, ਅੱਜ ਮੈਂ ਮੰਗਿਆ, ਅੱਜ ਸੇਵਾ ਕਰਦਾ, ਮੈਨੂੰ ਦੇਖ ਕੇ ਖੁਸ਼ੀ ਹੋ ਰਹੀ ਹੈ।
ਹੂੰ। ਵਾਹਿਗੁਰੂ।
ਬੱਚੇ ਦੀ ਸੇਵਾ ਕਰਦਾ ਬਹੁਤ ਦੇਖ ਕੇ ਖੁਸ਼ੀ ਹੋ ਰਹੀ ਹੈ। ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਸੀ, ਬਾਬਾ ਜੀ ਕਹਿੰਦਾ ਤੁਹਾਡੇ ਕੋਲ ਹੀ ਹੈ, ਤੁਹਾਡੇ ਮੈਂ ਬੱਚਾ ਆਪਣਾ ਤੁਹਾਨੂੰ ਦਿੱਤਾ। 35 ਸਾਲ ਦਾ ਬੱਚਾ ਹੋ ਗਿਆ ਸੀਗਾ, ਕੰਮ ਵੀ ਵਧੀਆ ਕਰਦਾ, ਸਭ ਕੁਝ ਸਹੀ ਸੀਗਾ।
ਹੂੰ। ਹੂੰ।
ਪਤਾ ਨਹੀਂ ਕਿਹੜੀ ਅੜਚਣ ਸੀ, ਕਿਹੜੀ ਭੁੱਲ ਸੀ ਸਾਡੇ ਕੋਲੋਂ, ਜਿਹੜਾ ਮੇਰੇ ਪਰਮਾਤਮਾ ਨੇ, ਮੇਰੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਝੋਲੀ ਪਾਈ। ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਹਾਂਜੀ, ਬਹੁਤ ਆਨੰਦ ਆ ਰਿਹਾ ਸੰਗਤ ਦੇ ਦਰਸ਼ਨ ਕਰਕੇ, ਗੁਰੂ ਜੀ ਦੇ ਦਰਸ਼ਨ ਕਰਕੇ। ਮੈਂ ਕਹਿੰਦੀ ਹਾਂ ਸਾਰੇ ਜੋ ਵੀ ਦੁਖੀ ਆ, ਅੱਜ ਕੱਲ੍ਹ ਦੇ ਕਲਯੁੱਗ ਵਿੱਚ ਦੁਖੀ ਬਹੁਤ ਹੈ, ਸਾਰੇ ਦੁਖੀ ਆ, ਜ਼ਰੂਰ ਆਉਣ ਬਾਬਾ ਜੀ ਦੇ ਚਰਨਾਂ ਵਿੱਚ ਲੱਗਣ ਤੇ ਆਪਣੇ ਝੋਲੀ ਅੱਡ ਕੇ ਬਾਬਾ ਜੀ ਸਭ ਕੁਝ ਦਿੰਦੇ ਆ।
ਹੂੰ। ਬਿਲਕੁਲ ਜੀ। ਕਹਿੰਦੇ ਬਸ ਇੱਥੇ ਕਿ ਮੰਗਣ ਦੀ ਦੇਰ ਹੈ ਤੇ ਬਾਬਾ ਦੀਪ ਸਿੰਘ ਜੀ ਤਾਂ ਦੇਣ ਨੂੰ ਤਿਆਰ ਬੈਠੇ, ਤੁਸੀਂ ਸੱਚੇ ਦਿਲੋਂ ਆ ਕੇ ਇੱਥੇ ਮੰਗਣਾ ਹੈ ਬਸ।
ਬਾਬਾ ਜੀ ਤਾਂ ਬਸ ਉਹ ਕਹਿੰਦੇ ਵੀ ਤੂੰ ਇੱਕ ਕਦਮ ਆ, ਮੈਂ ਤੇਰੇ 10 ਕਦਮ ਤੇਰੀ ਝੋਲੀ ਭਰਦਾ।
ਹੂੰ। ਤੁਸੀਂ ਕੁਝ ਮੰਗਿਆ ਹੋਵੇ ਇੱਥੋਂ?
ਹਾਂਜੀ, ਮੈਂ ਮੰਗਿਆ, ਮੇਰਾ ਬੱਚਾ ਥੋੜ੍ਹਾ ਗਲਤ ਸੀਗਾ, ਅੱਜ ਮੈਂ ਮੰਗਿਆ, ਅੱਜ ਸੇਵਾ ਕਰਦਾ, ਮੈਨੂੰ ਦੇਖ ਕੇ ਖੁਸ਼ੀ ਹੋ ਰਹੀ ਹੈ।
ਹੂੰ। ਵਾਹਿਗੁਰੂ ਵਾਹਿਗੁਰੂ।
ਬੱਚੇ ਦੀ ਸੇਵਾ ਕਰਦਾ ਬਹੁਤ ਦੇਖ ਕੇ ਖੁਸ਼ੀ ਹੋ ਰਹੀ ਹੈ। ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਸੀ, ਬਾਬਾ ਜੀ ਕਹਿੰਦਾ ਤੁਹਾਡੇ ਕੋਲ ਹੀ ਹੈ, ਤੁਹਾਡੇ ਮੈਂ ਬੱਚਾ ਆਪਣਾ ਤੁਹਾਨੂੰ ਦਿੱਤਾ, ਉਹ ਤੁਸੀਂ ਕਰਨਾ।
ਹੂੰ।
ਉਹਦਾ ਪਿਛਲੇ ਐਤਵਾਰ ਡੱਬੇ ਦਾ ਸ਼ਗਨ ਹੋ ਗਿਆ।
ਵਾਹਿਗੁਰੂ ਵਾਹਿਗੁਰੂ।
35 ਸਾਲ ਦਾ ਬੱਚਾ ਹੋ ਗਿਆ ਸੀਗਾ, ਕੰਮ ਵੀ ਵਧੀਆ ਕਰਦਾ, ਸਭ ਕੁਝ ਸਹੀ ਸੀਗਾ।
ਹੂੰ। ਹੂੰ। ਹੂੰ।
ਪਤਾ ਨਹੀਂ ਕਿਹੜੀ ਅੜਚਣ ਸੀ, ਕਿਹੜੀ ਭੁੱਲ ਸੀ ਸਾਡੇ ਕੋਲੋਂ, ਜਿਹੜਾ ਮੇਰੇ ਪਰਮਾਤਮਾ ਨੇ, ਮੇਰੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਝੋਲੀ ਪਾਈ ਖੁਸ਼ੀਆਂ ਨਾਲ ਭਰੀ।
ਕਿੰਨੀ ਕੁ ਖੁਸ਼ੀ ਮਤਲਬ ਮਨ ਦੇ ਵਿੱਚ ਹੁੰਦੀ ਹੈ ਕਿ ਜਿੱਦਾਂ ਐਨੇ ਜਿਹੜੇ ਅੜੇ ਥੋੜੇ ਕੰਮ ਰਹਿ ਜਾਂਦੇ ਨੇ ਤੇ ਹੋਰ ਕਿਸੇ ਦਰਬਾਰ ਤੋਂ ਨਹੀਂ, ਜਦੋਂ ਬਾਬਾ ਦੀਪ ਸਿੰਘ ਜੀ ਸਿਰਫ ਸੱਚੇ ਦਿਲ ਨਾਲ ਮੱਥਾ ਟੇਕਦੇ ਆ ਨਾ, ਤਾਂ ਬਾਬਾ ਦੀਪ ਸਿੰਘ ਜੀ ਕੰਮ ਪੂਰਾ ਕਰ ਦਿੰਦੇ ਨੇ।
ਹਾਂਜੀ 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 ਹਾਂਜੀ, ਮੈਂ ਕੁਆਰੀ ਹੁੰਦੀ ਤੋਂ ਹੀ ਆ ਰਹੀ ਹਾਂ ਇੱਥੇ।
ਹੂੰ।
ਇੱਥੋਂ ਹੀ ਬਾਬਾ ਜੀ ਤੋਂ ਬਹੁਤ ਕੁਛ ਮੰਗਿਆ।
ਹੂੰ।
ਚਲੋ ਮੇਰੇ ਗਵਾਏ ਵੀ ਬਹੁਤ ਹੈ, ਭਰਾ ਮੇਰੇ ਚਲੇ ਗਏ, ਚਲੋ ਉਹਨਾਂ ਦੀ ਬਾਬਾ ਜੀ ਦੀ ਮੌਜ, ਕੀ ਕਰ ਸਕਦੇ ਹਾਂ।
ਹੂੰ। ਵਾਹਿਗੁਰੂ। ਹੂੰ।
ਬਾਕੀ ਬਾਬਾ ਜੀ ਨੂੰ ਹੁਣ ਮੈਂ ਬਾਬਾ ਜੀ ਦੇ ਸਿਰ ਤੇ ਭਰੋਸਾ ਛੱਡਤਾ, ਘਰ ਪਰਿਵਾਰ ਬਾਬਾ ਜੀ ਨੇ ਦੇ ਤਾ, ਹੁਣ ਬਾਬਾ ਜੀ ਨੇ ਆਪ ਹੀ ਕਰਨਾ ਸਾਰੇ ਕੰਮ, ਕਰਦਾ ਵੀ ਪਿਆ, ਕਰ ਵੀ ਰਿਹਾ, ਕਰਦਾ ਵੀ ਪਿਆ।
ਉਮੀਦ ਆ ਪੂਰੀ ਹੈ ਨਾ, ਪੂਰੀ ਉਮੀਦ। ਹੂੰ।
ਬਾਕੀ ਤਾਂ ਮੈਂ ਇਹੀ ਕਹਿ ਰਹੀ ਹਾਂ, ਸਕੂਲਾਂ ਵਾਲਿਆਂ ਨੂੰ ਵੀ ਕਹਿ ਰਹੀ ਹਾਂ, ਸਰਕਾਰੀ ਜਾਂ ਪ੍ਰਾਈਵੇਟ ਸਕੂਲ ਹੈ, ਸਾਰੇ ਸਕੂਲਾਂ ਦੇ ਵਿੱਚ ਛੋਟੀ ਕਲਾਸ ਤੋਂ ਕਲਾਸਾਂ ਵਿੱਚ ਔਰਲ ਆਪਣਾ ਮਤਲਬ ਧਾਰਮਿਕ ਪੜ੍ਹਾਉਣ ਅਤੇ ਵੱਡੀਆਂ ਕਲਾਸਾਂ ਨੂੰ ਲਿਖਤ ਪ੍ਰੋਗਰਾਮ ਕਰਾਉਣ, ਧਾਰਮਿਕ ਸਿਖਾਇਆ ਜਾਣ, ਧਰਮ ਦੇ ਰਾਹ 'ਤੇ ਜਾਣ।
ਹਾਂਜੀ।
ਜੋ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਵਿੱਚ, ਬੁਰੀ ਸੰਗਤ ਵਿੱਚ ਕੁੜੀਆਂ ਮੁੰਡੇ ਫਿਰ ਰਹੇ ਆ, ਉਸ ਤੋਂ ਉਹਨਾਂ ਨੂੰ ਬਚਾਇਆ ਜਾਵੇ, ਉਸ ਤੋਂ ਉਹਨਾਂ ਨੂੰ ਬਚਾਇਆ ਜਾਵੇ।
ਹੂੰ, ਬਿਲਕੁਲ ਬਿਲਕੁਲ।
ਸਰਕਾਰ ਅੱਗੇ ਵੀ ਬੇਨਤੀ ਹੈ, ਸਰਕਾਰ ਬਹੁਤ ਕਰ ਰਹੀ ਆ, ਪਰ ਹਾਲੇ ਵੀ ਬਹੁਤ ਜ਼ਿਆਦਾ ਮੁਹੱਲੇ ਵਿੱਚ, ਗਲੀਆਂ ਵਿੱਚ ਬਹੁਤ ਕੰਮ ਖਰਾਬ ਹੋ ਰਹੇ ਆ।
ਬੱਚੇ ਆਪਣੀ ਜਾਨਾਂ ਗਵਾ ਰਹੇ, ਮਾਵਾਂ ਦੇ ਪੁੱਤ ਮਰ ਰਹੇ ਆ।
ਗੁਰੂ ਨਾਲ ਜੁੜਨਾ ਚਾਹੀਦਾ ਨਾ।
ਗੁਰੂ ਨਾਲ ਜੁੜੋ। ਜਿਨ੍ਹਾਂ ਨੂੰ ਮੈਂ ਕਹਿੰਦੀ ਹਾਂ, ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਗਲਤ ਸੁਸਾਇਟੀ ਜਾ ਰਹੇ, ਗਲਤ ਸੋਚਾਂ 'ਚ ਜਾ ਰਹੇ ਆ, ਉਹਨਾਂ ਅੱਗੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰ ਨਾਜ਼ਰ ਹੋਣਾ ਚਾਹੀਦਾ। ਉਹਨਾਂ ਨੂੰ ਆਪਣੇ ਸੰਗਤ ਨਾਲ ਜੁੜਨਾ ਚਾਹੀਦਾ। ਦੇਖੋ ਤੇ ਕਿੰਨੀ ਸੇਵਾ ਕਰ ਰਹੇ, ਸੇਵਾ ਕਰਨਾ ਆ ਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।